ਪਉੜੀ ਭਗਤ ਤੇਰੇ ਮਨ ਭਾਵਦੇ, ਦਰਿ ਸੋਹਨ ਕੀਰਤ ਗਾਵਦੇ। ਨਾਨਕ ਕਰਮਾ ਬਾਹਰੇ, ਦਰ ਢੋ ਨ ਲਾਹਨੇ ਪਤਾਵਦੇ। ਇਕ ਮੂਲ ਨ ਬੂਝਨ ਆਪਣਾ, ਅਣਹੋਂਦਾ ਆਪ ਗਣਾਇਂਦੇ। ਹਉ ਢਾਡੀ ਕਾ ਨੀਚ ਜਾਤ, ਹੋਰ ਉੱਤਮ ਜਾਤ ਸਦਾਇਂਦੇ। ਤਿਨ ਮੰਗਾ ਜੇ ਤੁਝੇ ਧਿਆਵਦੇ। ਹਉ ਢਾਡੀ ਕਾ ਨੀਚ ਜਾਤ, ਹੋਰ ਉੱਤਮ ਜਾਤ ਸਦਾਇਂਦੇ। ਤਿਨਾ ਮੰਗਾ ਜੋ ਤੁਝੇ ਧਿਆਇਂਦੇ। ਇਹ ਪੌੜੀ ਰਾਗ ਆਸਾ ਦੇ ਵਿੱਚ ਪਹਿਲੇ ਪਾਤਸ਼ਾਹ ਸਤਿਗੁਰੂ ਨਾਨਕ ਪਾਤਸ਼ਾਹ ਜੀ ਵੱਲੋਂ ਉਚਾਰੀ ਹੋਈ ਹੈ, ਜਿਹੜੀ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਚਾਰ ਸੌ ਸਤਾਹਠ ਅੰਗ ਤੇ ਸੁਸ਼ੋਭਿਤ ਹੈ। ਸੋ ਪਾਤਸ਼ਾਹ ਇਸ ਸ਼ਬਦ ਦੇ ਵਿੱਚ ਪੌੜੀ 'ਚ ਸਮਝਾਉਣਾ ਚਾਹੁੰਦੇ ਹੈ ਕਿ ਜਿਸ ਨੂੰ ਆਪਣਾ ਮੂਲ ਹੀ ਨਹੀਂ ਪਤਾ, ਲੇਕਿਨ ਉਹ ਆਪਣੇ ਆਪ ਨੂੰ ਐਡਾ ਵੱਡਾ ਦੱਸਦੇ ਫਿਰਦੇ ਹੈ ਕਿ ਉਹਨਾਂ ਨੇ ਆਏ ਕੀ ਕਰਨ ਸੀ, ਜਾਣਾ ਕਿੱਥੇ ਹੈ, ਕਿੱਥੋਂ ਆਏ ਹੈ। ਲੇਕਿਨ ਹੰਕਾਰ, ਲੋਭ, ਮੋਹ ਦੇ ਵਿੱਚ ਇੰਨੇ ਘੁੰਮ ਰਹੇ ਹੈ ਕਿ ਉਹਨਾਂ ਨੂੰ ਆਪਣਾ ਆਪ ਦਾ ਹੀ ਨਹੀਂ ਪਤਾ ਲੱਗ ਰਿਹਾ ਕਿ ਕੀ ਕਰਨ ਲਈ ਸਾਨੂੰ ਜੀਵਨ ਮਿਲਿਆ ਹੈ। ਸੋ ਜਿਹੜੇ ਉਸ ਦੇ ਭਗਤ ਹਨ, ਸੇਵਕ ਹਨ, ਉਹ ਹਰ ਟਾਈਮ ਉਸ ਦੇ ਸਿਮਰਨ ਦੇ ਵਿੱਚ ਰਹਿ ਕੇ ਸ਼ੋਭਾ ਪਾਉਂਦੇ ਹੈ। ਦੁਨੀਆ ਉਸ ਦੀ ਵਡਿਆਈ ਕਰਦੀ ਹੈ, ਦੁਨੀਆ ਤੇ ਉਹਨਾਂ ਦਾ ਨਾਮ ਸਦਾ ਲਈ ਅਮਰ ਹੋ ਜਾਂਦਾ ਹੈ। ਪਰ ਜਿਨ੍ਹਾਂ ਨੂੰ ਆਪਣਾ ਆਪ ਹੀ ਨਹੀਂ ਪਤਾ ਲੱਗਦਾ, ਕਿਉਂਕਿ ਬੰਦੇ ਨੇ ਜਦੋਂ ਆਪਣੇ ਆਪ ਨੂੰ ਦੇਖਣਾ ਹੈ ਤਾਂ ਹੀ ਉਸ ਦੇ ਵਿੱਚ ਗਿਆਨ ਪੈਦਾ ਹੋਣਾ ਹੈ। ਸੋ ਉਹ ਸਮਝਾਉਣ ਲਈ ਇਹ ਕਹਿ ਰਹੇ ਆ ਕਿ ਜੋ ਵੀ ਉਸ ਦੇ ਭਗਤ ਹਨ, ਉਹ ਤਾਂ ਆਪਣੇ ਆਪ ਨੂੰ ਨੀਚ ਕਹਾ ਕੇ ਖੁਸ਼ ਹਨ, ਪਰ ਜਿਨ੍ਹਾਂ ਦੇ ਪੱਲੇ ਕੁਛ ਨਹੀਂ ਹੈ, ਉਹ ਕਹਿੰਦੇ ਨਹੀਂ, ਅਸੀਂ ਤਾਂ ਉੱਚੇ ਹਾਂ। ਲੇਕਿਨ ਉੱਚੇ ਉਹ ਹੁੰਦੇ ਨਹੀਂ, ਕਿਉਂਕਿ ਕਰਮ ਹੀ ਨਹੀਂ ਉਹਨਾਂ ਦਾ ਉੱਚਾ, ਸੋਚ ਨਹੀਂ ਉੱਚੀ, ਵਿਚਾਰ ਨਹੀਂ ਉੱਚਾ, ਸੰਤੋਖ ਹੈ ਨਹੀਂ, ਸਬਰ ਹੈ ਨਹੀਂ। ਸੋ ਉਹ ਜਿਹੜੇ ਜੀਵ ਹੈ, ਉਹ ਆਪਣੇ ਆਪ ਨੂੰ ਵੱਡਾ ਜਿੰਨਾ ਮਰਜ਼ੀ ਕਹੀ ਜਾਣ, ਲੇਕਿਨ ਦੁਨੀਆ ਦੀ ਨਜ਼ਰਾਂ ਦੇ ਵਿੱਚ ਉਹ ਵੱਡੇ ਨਹੀਂ ਹੁੰਦੇ। ਸੋ ਗੁਰੂ ਮਹਾਰਾਜ ਜੀ ਸਮਝਾਉਣ ਕਰਦੇ ਹੈ, ਭਗਤ ਤੇਰੇ ਮਨ ਭਾਵਦੇ ਦਰ ਸੋਹਣ ਕੀਮਤ ਗਾਉਂਦੇ। ਤੇਰੇ ਦਰ ਤੇ ਉਹ ਹੀ ਸ਼ੋਭਾ ਪਾਉਂਦੇ ਹਨ ਜਿਹੜੇ ਤੇਰੀ ਸਿਫਤ ਸਲਾਹ ਹਰ ਸਮੇਂ ਗਾਉਂਦੇ ਹਨ। ਕੋਈ ਵੀ ਦੁਨੀਆ ਤੇ ਜਿਸ ਨੇ ਉਸ ਪਰਮਾਤਮਾ ਦਾ ਨਾਮ ਨਹੀਂ ਜਪਿਆ, ਉਹਦਾ ਆਵਣ ਜਾਣ ਕਦੀ ਖਤਮ ਨਹੀਂ ਹੁੰਦਾ। ਪਰ ਗਾਉਂਦੇ ਕੀ ਹੈ? ਕੌਣ ਗਾਉਂਦਾ? ਸਾਰੀ ਦੁਨੀਆ ਹੀ, ਕਿਉਂਕਿ ਗਗਨ ਮੈਂ ਥਾਲ ਰਵੀ ਚੰਦ ਦੀਪਕ ਬਨੇ ਤਾਰਕਾ ਮੰਡਲਾ ਜਨਕ ਮੋਤੀ। ਧੂਪ ਮਲ ਆਨਲੋ ਪਵਨ ਚਵਰੋ ਕਰੇ ਸਗਲ ਬਨਰਾਏ ਫਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਉਸ ਦੀ ਸਿਫਤ ਸਲਾਹ ਤਾਂ ਸਾਰੀ ਕੁਦਰਤ ਕਰ ਰਹੀ ਹੈ, ਸਾਰੀ ਸ੍ਰਿਸ਼ਟੀ ਕਰ ਰਹੀ ਹੈ। ਪਰ ਜਿਹੜੇ ਕਹਿੰਦੇ ਕਿ ਉਹ ਹੈ ਹੀ ਨਹੀਂ ਹੈ, ਉਹ ਤਾਂ ਆਪਣੇ ਆਪ ਨੂੰ ਭੁਲਾ ਕੇ ਬੈਠੇ ਆ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਉਹਨਾਂ ਦੇ ਜੀਵਨ ਕਿੱਥੋਂ ਆਏ, ਉਹ ਕਿੱਥੇ ਜਾਣਾ ਹੈ। ਨਾਨਕ ਕਰਮਾ ਬਾਹਰੇ ਦਰ ਢੋ ਨਾ ਲਾਹਨੀ ਧਾਮ ਦੇ। ਕਹਿੰਦੇ ਉਹ ਕਰਮਾ ਕਰਮਹੀਣ ਆ, ਉਹਨਾਂ ਨੇ ਕਰਮ ਨਹੀਂ ਕੋਈ ਚੰਗਾ ਕੀਤਾ, ਉਹ ਤਾਂ ਦਰ ਦਰ ਭਟਕਦੇ ਫਿਰਦੇ, ਉਹਨਾਂ ਨੂੰ ਕਿਸੇ ਵੀ ਦਰ ਤੇ ਢੋਈ ਨਹੀਂ ਮਿਲਦੀ, ਨਾ ਇਸ ਦੁਨੀਆ ਤੇ ਨਾ ਅਗਲੀ ਦੁਨੀਆ ਤੇ, ਕਿਤੇ ਵੀ ਢੋਈ ਨਹੀਂ ਹੈ ਉਹਨਾਂ ਨੂੰ, ਜਿਹੜੇ ਪਰਮਾਤਮਾ ਦੀ ਸਿਫਤ ਸਲਾਹ ਨਹੀਂ ਕਰਦੇ, ਉਸ ਦੇ ਨਾਮ ਨੂੰ ਨਹੀਂ ਜਪਦੇ, ਕਿਉਂਕਿ ਉਹਨਾਂ ਨੇ ਕਰਮ ਜਿਹੜਾ ਹੈ ਕਰਨਾ ਪਸੰਦ ਨਹੀਂ ਕੀਤਾ, ਹੰਕਾਰ ਕਰ ਲਿਆ, ਇਸ ਜੀਵਨ ਦਾ ਹੰਕਾਰ ਕਰ ਲਿਆ। ਕਿਉਂਕਿ ਮਾਟੀ ਕੇ ਪੁਤਲਾ ਕੈਸੇ ਨਚਤ ਹੈ, ਦੇਖੇ ਬੋਲੇ ਸੁਨੇ ਦੌਰਿਓ ਫਿਰਤ ਹੈ। ਉਹ ਇੰਨਾ ਕੁ ਹੰਕਾਰ ਦੇ ਵਿੱਚ ਤੁਰੇ ਫਿਰਦੇ ਹੈ, ਪਰ ਉਹਨਾਂ ਨੂੰ ਢੋਈ ਕਿਤੇ ਨਹੀਂ ਮਿਲ ਰਹੀ, ਦਰ ਦਰ ਭਟਕਦੇ ਫਿਰਦੇ ਹੈ। ਪਰ ਜਿਨ੍ਹਾਂ ਨੇ ਸਿਫਤ ਸਲਾਹ ਕੀਤੀ, ਉਹ ਤਾਂ ਕਹਿੰਦੇ ਤੇਰੇ ਦਰ ਦੇ ਉੱਤੇ ਸ਼ੋਭਾ ਪਾਉਂਦੇ ਆ। ਸੋ ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਵੈ ਸਰਬ ਸਮਾਲੇ, ਬਾਜੇ ਤੇਰੇ ਨਾਦ ਅਨੇਕ ਅਸੰਖਾ ਕਿਤੇ ਤੇਰੇ ਬਾਵਣਹਾਰ। ਪਤਾ ਨਹੀਂ ਕਿੰਨੇ ਕੁ ਉਸ ਦਰ ਤੇ ਪਰਮਾਤਮਾ ਦੀ ਸਿਫਤ ਸਲਾਹ ਕਰ ਰਹੇ ਹੈ, ਕਿਉਂਕਿ ਇਹ ਤਾਂ ਸਾਰੀ ਸ੍ਰਿਸ਼ਟੀ ਹੀ ਉਹਦੇ ਸਿਫਤ ਸਲਾਹ ਦੇ ਵਿੱਚ ਹੈ। ਪਰ ਜੇਕਰ ਮਨੁੱਖ ਮਾਨਸ ਜਨਮ ਪਾ ਕੇ ਇਹ ਕਹੇ ਕਿ ਨਹੀਂ ਪਰਮਾਤਮਾ ਹੈ ਨਹੀਂ, ਤਾਂ ਫਿਰ ਉਹਨੂੰ ਕਿਤੇ ਵੀ ਢੋਈ ਨਹੀਂ ਮਿਲਦੀ। ਇੱਕ ਮੂਲ ਨਾ ਬੁੱਝਨ ਆਪਣਾ ਅਣਹੋਂਦਾ ਆਪ ਗਣਾਇੰਦੇ। ਕਹਿੰਦੇ ਜਿਨ੍ਹਾਂ ਦੇ ਪੱਲੇ ਕੁਛ ਵੀ ਨਹੀਂ ਹੈ, ਮੂਲ ਹੀ ਨਹੀਂ ਪਤਾ ਕਿ ਸਾਡਾ ਮੂਲ ਕੀ ਹੈ, ਅਸੀਂ ਆਏ ਕਿੱਥੋਂ ਹੈ, ਅਣਹੋਂਦਾ ਆਪ ਗਣਾਇੰਦੇ। ਕਹਿੰਦੇ ਆਪਣੇ ਆਪ ਨੂੰ ਬਹੁਤ ਵੱਡੇ ਗਿਣਦੇ, ਇੰਨੇ ਕੁ ਵੱਡੇ ਗਿਣਦੇ ਹੈ ਕਿ ਹੰਕਾਰ ਦੇ ਨਾਲ ਦੁਨੀਆ ਤੇ ਤੁਰੇ ਫਿਰਦੇ ਹੈ, ਪਰ ਉਹਦੇ ਦਰ ਤੇ ਉੱਤੇ ਉਹਨਾਂ ਨੂੰ ਸ਼ੋਭਾ ਨਹੀਂ ਮਿਲਦੀ, ਕਿਉਂਕਿ ਉਹ ਤਾਂ ਸਾਫ਼ ਕਹਿੰਦੇ ਕਿ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾ ਵੇ ਜਾਣੀਏ ਨਾਲ ਚੱਲੇ ਸਭ ਕੋਏ। ਚੰਗਾ ਨਾਉ ਰਖਾ ਕੇ ਜਸ ਕੀਰਤ ਜਗਲੇ, ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੇ। ਉਹਨੂੰ ਕਹਿੰਦੇ ਕੌਣ ਪੁੱਛਦਾ? ਚਾਹੇ ਉਹ ਆਪਣੇ ਆਪ ਨੂੰ ਰਾਜਾ ਕਹਾਵੇ ਕਿ ਮੈਂ ਰਾਜ ਕਰ ਰਿਹਾ, ਉਹਦੇ ਦਰ ਤੇ ਤਾਂ ਕੁਝ ਵੀ ਨਹੀਂ। ਆਪਣੇ ਆਪ ਨੂੰ ਤਾਂ ਬਾਬਰ ਨੇ ਵੀ ਹਿੰਦ ਤੇ ਜੋ ਧਾਵਾ ਬੋਲਿਆ, ਉਹ ਰਾਜਾ ਕਹਾ ਰਿਹਾ ਸੀ, ਲੇਕਿਨ ਬਾਬਰ ਨੂੰ ਜਾਬਰ ਜਿਹੜਾ ਉਹ ਸੱਚ ਨੇ ਕਿਹਾ, ਸੱਚ ਦੀ ਆਵਾਜ਼ ਸੀ ਕਿ ਬਾਬਰ ਹਿੰਦ ਤੇ ਚੜ੍ਹ ਕੇ ਆਇਆ, ਤੈਂ ਕੀ ਦਰਦਾ ਪਾਰ ਪਿਆ, ਆਪ ਕੀ ਜੰਜ ਲੈ ਕਾਬਲ ਤਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਸੱਚ ਦੀ ਆਵਾਜ਼ ਨਹੀਂ ਰੁਕ ਸਕਦੀ। ਉਹ ਆਪਣੇ ਆਪ ਨੂੰ ਜਿੱਡਾ ਮਰਜ਼ੀ ਰਾਜਾ ਕਹਾ ਲਵੇ, ਲੇਕਿਨ ਉਸ ਵੇਲੇ ਵੀ ਗੁਰੂਆਂ ਨੇ ਉਸ ਨੂੰ ਉਹ ਸ਼ਬਦ ਕਹੇ ਜਿਹੜੇ ਇੱਕ ਰਾਜਾ ਦੇ ਨਹੀਂ ਸੁਣਨ ਵਾਲੇ, ਕਿਉਂਕਿ ਸੱਚ ਤਾਂ ਸੱਚ ਹੈ। ਇੱਥੇ ਕਈ ਹੋ ਕੇ ਦੁਨੀਆ ਤੋਂ ਚਲੇ ਗਏ, ਪਰ ਸੱਚ ਦੀ ਆਵਾਜ਼ ਜਿਹੜੀ ਹੈ, ਜਿਨ੍ਹਾਂ ਨੇ ਸੱਚ ਕਮਾਇਆ ਉਹ ਕਦੀ ਰੁਕਦੇ ਨਹੀਂ। ਉਹਨਾਂ ਨੂੰ ਕੋਈ ਵੀ ਡਰਾ ਨਹੀਂ ਸਕਦਾ, ਕਿਉਂਕਿ ਉਹ ਨਿਡਰ ਹੈ। ਉਹ ਡਰਦੇ ਨਹੀਂ, ਡਰਦੇ ਤਾਂ ਸਿਰਫ ਉਹ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੈ। ਉਸ ਪਰਮਾਤਮਾ ਤੋਂ ਡਰਦੇ, ਦੁਨੀਆ ਦੇ ਰਾਜਾ ਤੋਂ ਨਹੀਂ ਡਰਦੇ। ਉਹ ਦੁਨੀਆ ਦੇ ਰਾਜੇ ਨੂੰ ਉਹ ਜੋ ਵੀ ਉਹ ਕੁਰੀਤੀਆਂ ਕਰਦੇ, ਉਹ ਸਾਹਮਣੇ ਮੂੰਹ ਤੇ ਕਹਿਣ ਵਾਲੇ ਹੈ। ਸੋ ਜੇਕਰ ਕੋਈ ਕਹੇ ਕਿ ਮੈਂ ਰਾਜ ਕਰ ਰਿਹਾ, ਲੇਕਿਨ ਦੁਨੀਆ ਤਰਾਹ ਤਰਾਹ ਕਰਦੀ ਹੋਵੇ, ਤਾਂ ਉਹਦੀ ਕਿਤੇ ਵੀ ਢੋਈ ਹੈ ਨਹੀਂ। ਉਹ ਜਿੰਨਾ ਮਰਜ਼ੀ ਆਪਣੇ ਆਪ ਨੂੰ ਉੱਚਾ ਗਿਣੀ ਜਾਵੇ। ਹੋ ਢਾਡੀ ਕਾ ਨੀਚ ਜਾਤ, ਹੋਰ ਉੱਤਮ ਜਾਤ ਸਦਾਇੰਦੇ। ਨਾਨਕ ਪਾਤਸ਼ਾਹ ਨੇ ਆਪਣੇ ਆਪ ਨੂੰ ਢਾਡੀ ਕਿਹਾ। ਢਾਡੀ ਕੌਣ ਸੀ? ਜਿਹੜੇ ਸਿਫਤ ਸਲਾਹ ਕਰਦੇ ਸੀ। ਕਿਹਦੀ ਸਿਫਤ ਸਲਾਹ? ਆਮ ਤੌਰ ਤੇ ਜਿਹੜੇ ਡੋਮ ਸੀਗੇ, ਉਹ ਰਾਜਿਆਂ ਦੇ ਜਾ ਕੇ ਸਿਫਤ ਸਲਾਹ ਦੇ ਵਿੱਚ ਸੋਹਲੇ ਗਾਉਂਦੇ ਸੀ ਉਹਨਾਂ ਦੇ, ਤਾਂ ਕਿ ਉਹਨਾਂ ਨੂੰ ਕੁਛ ਮਿਲ ਜਾਵੇ। ਪਰ ਇੱਥੇ ਨਾਨਕ ਨੇ ਆਪਣੇ ਆਪ ਨੂੰ ਢਾਡੀ ਕਿਹਾ। ਕਿਸ ਦਾ? ਉਹ ਸੋਹਲੇ ਉਸ ਪਰਮਾਤਮਾ ਦੇ ਗਾਉਂਦੇ ਆ। ਜਿਨ੍ਹਾਂ ਨੂੰ ਲੋਕ ਨੀਚ ਜਾਤ ਕਹਿੰਦੇ, ਉਹਨਾਂ ਨੇ ਆਪਣੇ ਆਪ ਨੂੰ ਕਿਹਾ ਕਿ ਮੈਂ ਢਾਡੀ ਹਾਂ, ਤੇਰੇ ਦਰ ਦਾ ਢਾਡੀ ਹਾਂ। ਸੋ ਉਹਨਾਂ ਨੇ ਪਰਮਾਤਮਾ ਦੀ ਜਦੋਂ ਸਿਫਤ ਸਲਾਹ ਕੀਤੀ ਤਾਂ ਉੱਤਮ ਜਾਤ ਸਦਾਇੰਦੇ। ਜੇਕਰ ਮਰਦਾਨਾ ਜੀ ਨੇ ਸਤਿਗੁਰ ਪਾਤਸ਼ਾਹ ਦੇ ਨਾਲ ਰਬਾਬ ਵਜਾਈ ਤਾਂ ਉੱਤਮ ਪਦਵੀ ਪਾਈ, ਕਿਉਂਕਿ ਸਿਫਤ ਸਲਾਹ ਉਹਨਾਂ ਨੇ ਪਰਮਾਤਮਾ ਦੀ ਕੀਤੀ ਹੈ, ਬੰਦੇ ਦੀ ਨਹੀਂ ਕੀਤੀ।
ਕਿ ਬੰਦੇ ਤੋਂ ਕੁਝ ਮੰਗਣਾ ਹੈ। ਜਿਨ੍ਹਾਂ ਨੇ ਬੰਦਿਆਂ ਦੀ ਸਿਫਤ ਸਲਾਹ ਕੀਤੀ, ਉਹ ਖੁਸ਼ਾਮਦਾ ਕਰਕੇ ਰਹਿ ਗਏ, ਲੇਕਿਨ ਜਿਨ੍ਹਾਂ ਨੇ ਪਰਮਾਤਮਾ ਦੀ ਕੀਤੀ, ਉਹਨਾਂ ਦੇ ਦਰ ਤੇ ਤਾਂ ਸਾਰੇ ਵਰਨ ਝੁਕ ਗਏ। ਉਹਨਾਂ ਨੂੰ ਤਾਂ ਸਭ ਨੇ ਮੁੜ ਕੇ ਨਤਮਸਤਕ ਹੋਣਾ ਪੈ ਗਿਆ ਲੋਕਾਂ ਨੂੰ, ਜਿਹੜੇ ਲੋਕ ਨੀਚ ਨੀਚ ਕਹਿੰਦੇ ਸੀ। ਇਸੇ ਕਰਕੇ ਚੌਥੇ ਪਾਤਸ਼ਾਹ ਨੇ ਕਿਹਾ, ਰਵਿਦਾਸ ਚਮਾਰ ਉਸਤਤ ਕਰੇ, ਹਰ ਕੀਰਤਨ ਨਿਮਖ ਇੱਕ ਗਾਏ। ਸਿਫਤ ਕਿਹਦੀ ਕਰਦੇ ਆ? ਉਸ ਪਰਮਾਤਮਾ ਦੀ। ਹਰ ਪਲ ਉਸ ਪਰਮਾਤਮਾ ਦੀ ਸਿਫਤ ਦੇ ਵਿੱਚ ਜਿਨ੍ਹਾਂ ਨੇ ਗੁਜ਼ਾਰਿਆ। ਉੱਤਮ ਜਾਤ ਪਤਿਤ ਜਾਤ ਉੱਤਮ ਪਿਆ, ਚਾਰੇ ਵਰਨ ਲਾਗੇ ਪਗ ਆਏ। ਸੋ ਜਾਤ ਕਿੱਥੇ ਗਈ? ਚਾਹੇ ਲੋਕ ਡੋਮ ਡੋਮ ਕਹਿਣ, ਲੇਕਿਨ ਮਰਦਾਨੇ ਨੂੰ ਦੁਨੀਆ ਅੱਜ ਜਿਹੜੀ ਹੈ ਯਾਦ ਕਰਦੀ ਹੈ, ਕਿਉਂਕਿ ਉਹਨਾਂ ਨੇ ਪਰਮਾਤਮਾ ਦੇ ਨਾਲ, ਉਸ ਸੱਚੇ ਪਾਤਸ਼ਾਹ ਦੇ ਨਾਲ ਰਬਾਬ ਵਜਾਈ, ਜਿਹੜੇ ਕਿ ਹਰ ਟਾਈਮ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਰਹਿੰਦੇ ਹੋਏ ਆਪਣੇ ਆਪ ਨੂੰ ਢਾਡੀ ਕਹਿ ਰਹੇ। ਔਰ ਢਾਡੀ ਕਾ ਨੀਚ ਜਾਤ, ਕਹਿੰਦੇ ਢਾਡੀ ਨੂੰ ਬਹੁਤ ਨੀਵੀਂ ਜਾਤ ਦਾ ਲੋਕ ਕਹਿੰਦੇ ਸੀ। ਆਮ ਤੌਰ ਤੇ ਜਦੋਂ ਗਾਉਂਦਾ ਸੀ, ਲੈ ਬਈ ਕੁਛ ਦੇ ਦੇਣਾ, ਤੇ ਆਮ ਤੌਰ ਤੇ ਉਹਦੇ ਲਈ ਸ਼ਬਦ ਵੀ ਕਿਤੇ ਕੋਈ ਡੋਮ ਕਹਿੰਦਾ ਸੀ, ਕੋਈ ਮਰਾਸੀ ਕਹਿੰਦਾ ਸੀ, ਕਿ ਕੋਈ ਭੰਡ ਕਹਿੰਦਾ ਸੀ। ਲੇਕਿਨ ਇੱਥੇ ਆਪਣੇ ਆਪ ਨੂੰ ਉਹ ਭੰਡ ਕਹਾ ਰਹੇ ਆ ਜਿਹੜੇ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਜੁੜੇ ਆ। ਤੇ ਜਦੋਂ ਉਸ ਪਰਮਾਤਮਾ ਦੁਨੀਆ ਦੇ ਮਾਲਕ ਦੀ ਸਿਫਤ ਸਲਾਹ ਕੀਤੀ ਤਾਂ ਫਿਰ ਉੱਤਮ ਪਦਵੀ ਪਾਉਂਦੇ, ਉਹ ਤਾਂ ਦੁਨੀਆ ਤੋਂ ਵੀ ਉੱਤਮ ਹੋ ਗਏ। ਜਾਤਾਂ ਹੀ ਨਹੀਂ ਰਹੀਆਂ, ਸਾਰੀ ਦੁਨੀਆ ਤੋਂ ਉੱਚੀਆਂ ਜਾਤਾਂ ਚਲੇ ਗਏ, ਕਿਉਂਕਿ ਦਰ ਉਹਦੇ ਤੇ ਸੋਹੰਦੇ ਆ, ਉਸ ਪਰਮਾਤਮਾ ਦੇ ਦਰ ਤੇ। ਤਿੱਥੇ ਭਗਤ ਬਸੇ ਕੇਲੋ, ਕਰੇ ਆਨੰਦ ਸੱਚਾ ਮਨ ਸੋ। ਉੱਥੇ ਕੋਈ ਇੱਕ ਦੁਨੀਆ ਦੇ ਨਹੀਂ, ਇੱਕ ਦੇਸ਼ ਦੇ ਨਹੀਂਗੇ, ਸਾਰੇ ਦੁਨੀਆ ਦੇ ਸਾਰੇ ਜਿੰਨੇ ਵੀ ਬ੍ਰਹਿਮੰਡ ਖੰਡ ਹੈ, ਜਿਹੜੇ ਵੀ ਭਗਤ ਹਨ ਉੱਥੇ ਸੋਭਦੇ ਆ ਦਰ ਤੇ, ਚਾਹੇ ਉਹਨਾਂ ਦੀ ਕੋਈ ਵੀ ਜਾਤ ਹੋਵੇ, ਕੋਈ ਵੀ ਬੋਲੀ ਹੋਵੇ, ਕੋਈ ਵੀ ਕੁਛ ਹੋਵੇ। ਜਿਹੜੇ ਪਰਮਾਤਮਾ ਦੀ ਸਿਫਤ ਸਲਾਹ ਕੀਤੀ, ਸਾਰੇ ਉਹਦੇ ਦਰ ਤੇ ਉਹ ਸੋਹਣੇ ਲੱਗਦੇ ਆ। ਉਹਨਾਂ ਦੀ ਇੱਜ਼ਤ ਮਾਣ ਉਸ ਦੇ ਪਰਮਾਤਮਾ ਦੇ ਦਰ ਤੇ ਹੈ। ਤਿੰਨ ਮੰਗਾਂ ਜੇ ਤੁਝੇ ਧਿਆਨ ਦੇ। ਸਤਿਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮੈਂ ਤਾਂ ਉਹਨਾਂ ਨੂੰ ਮੰਗਦਾ ਹਾਂ, ਉਹਨਾਂ ਦਾ ਨਾਮ ਜਪਦਾ ਹਾਂ, ਉਹਨਾਂ ਦੇ ਨਾਲ ਰਹਿਣਾ ਚਾਹੁੰਦਾ ਜਿਹੜੇ ਤੇਰਾ ਨਾਮ ਧਿਆਉਂਦੇ ਆ, ਹਰ ਟਾਈਮ ਜਿਹੜੇ ਸਿਫਤ ਸਲਾਹ ਦੇ ਵਿੱਚ ਤੇਰੀ ਚ ਰਹਿੰਦੇ ਆ, ਤੇਰਾ ਗੁਣਗਾਨ ਗਾਉਂਦੇ ਆ, ਸਿਮਰਨ ਕਰਦੇ ਆ, ਮੈਂ ਤਾਂ ਉਹਨਾਂ ਨੂੰ ਮੰਗਦਾ। ਮੈਨੂੰ ਕਿਸੇ ਹੋਰ ਚੀਜ਼ ਦੀ ਦੁਨੀਆ ਦੀ ਲੋੜ ਨਹੀਂ, ਮੈਨੂੰ ਤਾਂ ਤੇਰੇ ਦਰ ਦੇ ਜਿਹੜੇ ਨਾਮ ਜਪਣ ਵਾਲੇ ਭਗਤ ਹੈ, ਮੈਨੂੰ ਤਾਂ ਉਹਨਾਂ ਦੇ ਦਰਸ਼ਨ ਚਾਹੀਦੇ, ਸਤਸੰਗ ਮੈਨੂੰ ਉਹਨਾਂ ਦਾ ਚਾਹੀਦਾ, ਮੈਨੂੰ ਉਹਨਾਂ ਦੇ ਹਰ ਟਾਈਮ ਚਰਨਾਂ ਦੇ ਵਿੱਚ ਜਗ੍ਹਾ ਮਿਲੇ। ਸੋ ਦੁਨੀਆ ਦੇ ਉੱਤੇ ਜਿਨ੍ਹਾਂ ਨੇ ਪਰਮਾਤਮਾ ਦਾ ਸਿਮਰਨ ਕਰਨਾ, ਉਹਨਾਂ ਦਾ ਹੀ ਨਾਮ ਦੁਨੀਆ ਤੇ ਅਮਰ ਹੁੰਦਾ ਹੈ।
ਬਾਕੀ ਜਿਹੜੇ ਦੁਨੀਆ ਦੇ ਪਦਾਰਥ ਇਕੱਠੇ ਕਰਕੇ ਚਲੇ ਜਾਂਦੇ, ਉਹ ਮਰਦੇ ਸਾਰ ਖਤਮ ਹੋ ਜਾਂਦੇ ਹੈ। ਕਿਉਂਕਿ ਜੇਕਰ ਅੱਜ ਵੀ ਆਪਾਂ ਦੇਖਦੇ ਹਾਂ ਕਿ ਜਿਨ੍ਹਾਂ ਨੇ ਸੱਚ ਨੂੰ ਪਹਿਚਾਨਣਾ ਹੈ, ਤੇ ਸਾਡੇ ਸਾਹਮਣੇ ਹੈ ਕਿ ਦੁਨੀਆ ਦੇ ਉੱਤੇ ਜੇਕਰ ਸੱਚ ਨੂੰ ਮਿਟਾਉਣ ਦੀ ਖਾਤਰ ਕਿਸੇ ਨੇ ਜ਼ੋਰ ਲਾਇਆ, ਉਹ ਸੱਚ ਨੂੰ ਮਿਟਾ ਨਹੀਂ ਸਕਿਆ, ਖੁਦ ਮਿਟ ਗਿਆ। ਜਿਵੇਂ ਕਿ ਨੌਵੇਂ ਪਾਤਸ਼ਾਹ ਜੀ ਨੇ ਸੀਸ ਦਿੱਤਾ, ਪਰ ਸੀਸ ਲੈਣ ਵਾਲਿਆਂ ਦਾ ਕਿਤੇ ਵੀ ਅੱਜ ਨਾਂ ਹੈ ਨਹੀਂ। ਜਿੱਥੇ ਬੈਠਿਆਂ ਨੂੰ ਹੁਕਮ ਕੀਤਾ, ਉੱਥੇ ਉਹਨਾਂ ਦਾ ਕਿਤੇ ਨਾਂ ਨਿਸ਼ਾਨ ਨਹੀਂ ਝੂਲਦਾ। ਪਰ ਜਿੱਥੇ ਨੌਵੇਂ ਪਾਤਸ਼ਾਹ ਨੇ ਸੀਸ ਦਿੱਤਾ, ਉਸ ਜਗ੍ਹਾ ਤੇ ਜੋ ਝੰਡੇ ਝੂਲਦੇ ਆ, ਉਹ ਸਦਾ ਹੀ ਝੂਲਦੇ ਰਹਿਣੇ। ਸੋ ਸੱਚ ਤੇ ਝੂਠ ਜਿਹੜੀ ਹੈ, ਉਹ ਪਛਾਣਨ ਲਈ ਸਾਡੇ ਸਾਹਮਣੇ ਹੈ ਕਿ ਜੇਕਰ ਅਸੀਂ ਉਸ ਜਗ੍ਹਾ ਤੇ ਖੜ ਕੇ ਤੇ ਦੂਸਰੀ ਜਗ੍ਹਾ ਤੇ ਖੜ ਕੇ ਦੇਖੀਏ, ਤਾਂ ਫਿਰ ਲੱਗਦਾ ਕਿ ਦੁਨੀਆ ਤੇ ਸੱਚ ਜਿਹੜਾ ਹੈ ਉਹਨੇ ਸਦਾ ਹੀ ਰਹਿਣਾ ਹੈ, ਝੂਠ ਨੇ ਖਤਮ ਹੋ ਜਾਣਾ ਹੈ। ਝੂਠ ਜ਼ਿਆਦਾ ਦੇਰ ਟਿਕ ਨਹੀਂ ਸਕਦਾ। ਸੋ ਭਗਤ ਉਹਦੇ ਜਿਹੜੇ ਹੈ, ਜਿਹੜੇ ਉਸ ਦੀ ਸਿਫਤ ਸਲਾਹ ਦੇ ਵਿੱਚ ਹੈ, ਉਹਨਾਂ ਦਾ ਸਦਾ ਹੀ ਨਾਂ ਰਹਿੰਦਾ, ਬਾਕੀਆਂ ਦਾ ਨਾਮ ਨਹੀਂ ਰਹਿੰਦਾ, ਨਾਮ ਮਿਟ ਜਾਂਦਾ। ਸੋ ਸਤਿਗੁਰ ਪਾਤਸ਼ਾਹ ਜੋ ਇਸ ਪੌੜੀ 'ਚ ਸਮਝਾਉਣ ਕਰਦੇ ਹੈ ਕਿ ਆਪਣਾ ਮੂਲ ਪਛਾਣ। ਜੇਕਰ ਬੰਦੇ ਨੇ ਆਪਣਾ ਮੂਲ ਨਾ ਪਛਾਣਿਆ ਕਿ ਮੈਂ ਜਾਣਾ ਕਿੱਥੇ ਹੈ, ਆਇਆ ਕਿੱਥੋਂ ਹੈ, ਮਕਸਦ ਕੀ ਹੈ, ਤਾਂ ਫਿਰ ਉਹ ਬਾਜੀ ਹਾਰ ਕੇ ਚਲੇ ਜਾਊਗਾ। ਕਿਉਂਕਿ ਬਾਜੀ ਜਿਹੜੀ ਹੈ ਉਦੋਂ ਬੰਦਾ ਹਾਰ ਜਾਂਦਾ ਜਦੋਂ ਇਸ ਦੁਨੀਆ ਨੂੰ ਆਪਣਾ ਸਮਝ ਲੈਂਦਾ, ਇਸ ਦੁਨੀਆ ਨੂੰ, ਭਰਮ ਨੂੰ, ਜਿਹੜਾ ਇਹ ਭਰਮ ਦੀ ਦੁਨੀਆ ਹੈ, ਛਲ ਕਪਟ ਦੀ ਦੁਨੀਆ ਹੈ, ਇਹਨੂੰ ਆਪਣਾ ਬਣਾ ਲੈਂਦਾ, ਫਿਰ ਉਸ ਲਈ ਜੀਵਨ ਦਾ ਮਕਸਦ ਹਾਰ ਜਾਂਦਾ, ਜੀਵਨ ਦਾ ਜੋ ਏਮ ਹੈ ਉਸ ਪ੍ਰਾਪਤ ਉਹਨੂੰ ਪ੍ਰਾਪਤ ਨਹੀਂ ਕਰ ਸਕਦਾ। ਸੋ ਗੁਰੂ ਮਹਾਰਾਜ ਦੇ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਆਪਣੇ ਜੀਵਨ ਦੇ ਵਿੱਚ ਢਾਲੀਏ, ਉਹਨਾਂ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਪਰਮਾਤਮਾ ਆਪਣੀ ਕਿਰਪਾ ਕਰੇ, ਸਿਫਤ ਸਲਾਹ ਸਾਧ ਸੰਗਤ ਮਿਲੇ, ਸਤਸੰਗ ਦੇ ਵਿੱਚ ਜਾ ਕੇ ਮੌਕਾ ਮਿਲੇ, ਗੁਰੂ ਮਹਾਰਾਜ ਦੀ ਕਿਰਪਾ ਹੋਵੇ, ਉਹਨਾਂ ਦੀ ਨਜ਼ਰ ਸਵੱਲੀ ਹੋਵੇ, ਤਾਂ ਕਿ ਇਸ ਜੀਵਨ ਦੇ ਵਿੱਚ ਉਹਨਾਂ ਦਾ ਸਿਫਤ ਸਲਾਹ ਕਰਕੇ ਆਉਣ ਜਾਣ ਦਾ ਚੱਕਰ ਖਤਮ ਹੋ ਜਾਵੇ। ਸੋ ਆਓ ਉਹਨਾਂ ਦੇ ਚਰਨਾਂ 'ਚ ਅਰਦਾਸ ਕਰ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।